ਸਾਰੇ ਨੂੰ ਸਹਿਮਤ ਮੈਡਿਕ ਕਮਿਸ਼ਨਰ ਪਟਿਆਲਾ ਅਜ ਮਿਤੀ 9 5 2025 ਨੂੰ ਆ ਸਾਰਿਆਂ ਨੂੰ ਇਹ ਦੱਸਣਾ ਚਾਹਦੀ ਆ ਕਿ ਜੀ ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈ ਜੀ ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੀਜਰਸ ਜਾਂ ਕੁਝ ਵੀ ਆਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਦੇ ਆ ਤੇ ਇਸ ਦੀ ਲਗਾਤਾਰਤਾ ਇੱਚ ਥੋੜੀ ਖਬਰਾਂ ਆ ਰਹੀ ਸੀ ਕਿ ਰਾਸ਼ਨ ਯਾ ਐਸੈਂਸ਼ੀਅਲ ਸਰਵਿਸਿਜ਼ ਦੀ ਕਟ ਇਦਾਂ ਦਾ ਕੁਝ ਨਹੀਂ ਹੈਗਾ ਸਾਡੇ ਕੋਲ ਇਨਫ ਸਟਾਕ ਹੈਗਾ ਚਾਹੇ ਉਹ ਪਲਸਸ ਦਾ ਹੋ ਗਿਆ ਯਾ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ ਆਇਲਸ ਦਾ ਹੋ ਗਿਆ ਐਲ ਪੀ ਜੀ ਸਿਲੰਡਰਸ ਪੈਟਰੋਲ ਪੰਪ ਦਾ ਤੇ ਹੋਲਡਿੰਗ ਵਾਸਤੇ ਵੀ ਅਸੀਂ ਆਰਡਰ ਕੀਤੇ ਆ ਤਾਂ ਕਿਸੇ ਵੀ ਪੈਨਿਕ ਯਾ ਅਫਵਾਹ ਦੇ ਚਾ ਆਪਾਂ ਇਹੋ ਜਿਆਦੀ ਐਕਟੀਵਿਟੀਜ਼ ਆ ਚੁਣਾਈ ਤੇ ਇਸ ਮੈਸੇਜ ਦੇ ਰਾਹੀਂ ਮੈਂ ਹੀ ਦੱਸਣਾ ਚਾਹੁੰਦੀ ਆ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ ਤਾਂ ਆਪਾਂ ਪੈਨਿਕ ਨਾ ਕਰੀ ਤੇ ਅਸੀਂ ਹੈਲਪਲਾਈਨ ਨੰਬਰ ਵੀ ਡੀ ਐਫ ਐਸ ਸੀ ਫੂਡ ਸਪਲਾਈ ਵਿਭਾਗ ਦਾ ਵੀ ਦਿੱਤਾ ਹੈਗਾ ਤੇ ਤੁਹਾਨੂੰ ਕੋਈ ਅਮਰਜੈਂਸੀ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਮੋਡਲ ਧੰਦੋਰੀ ਰੇਲੂ ਰਾਮ ਸਿੰਘ ਸਵਾਤੋਜੀ ਜੋ ਇਹ ਹਾਲਾਤ ਪੈਦਾ ਹੋਏ ਆਂ ਜੀ ਇਹਦੇ ਲੈਸ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ ਅਸੀਂ ਅਰਜਹਾਗੇ ਕਿ ਉਹ ਆਸਨ ਪੂਰਾ ਦਾਮ ਲੈ ਕਿਛ ਨਵੀਂ ਤੇ ਕਿਜੀ ਲੋਡ ਹੋਵੇ ਸਾਡੇ ਕੋਲ ਆਓ ਤੇ ਅਸੀਂ ਉਹਨਾਂ ਨੂੰ ਪੂਰਾ ਸਬੰਧ ਦਵਾਂਗੇ ਫਰਸ ਸਿਚੁਏਸ਼ਨ ਚੱਲ ਰਹੀ ਹੈ ਉਹਦੇ ਰਿਗਾਰਡਿੰਗ ਕਿਸੇ ਤਰ੍ਹਾਂ ਦੀ ਪੈਨਿਕ ਦੀ ਜ਼ਰੂਰਤ ਨਹੀਂ ਹੈ ਅਸੀਂ ਇੱਥੇ ਰੈਗੂਲਰ ਸਟੋਰ ਤੇ ਉੱਤੇ ਖੜੇ ਆਂ ਤੇ ਸਾਰਾ ਰਸਨ ਇੱਥੇ ਇਜ਼ੀਲੀ ਅਵੇਲੇਬਲ ਹੈ ਜਿਹੜਾ ਸਟੋਰ ਰਾਜਗੜ੍ਹ ਬਰੋਨੀ ਪਟਿਆਲਾ ਇੱਥੇ ਤੋਂ ਵੀ ਮਾਲ ਪੂਰਾ ਆ ਰਿਹਾ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਕੋਈ ਰੇਟ ਤੇ ਜੋ ਪ੍ਰੋਵਾਈਡਰ ਰੇਟਾਂ ਦੇ ਸੀ ਉਹੀ ਰੇਟ ਤੇ ਹੀ ਸਾਮਾਨ ਮਿਲ ਰਿਹਾ ਹਰ ਚੀਜ਼ ਅਵੇਲੇਬਲ ਹੈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸਮਾਨ ਉਹੀ ਪੁਰਾਣੇ ਡੇਟਾ ਤੇ ਮਿਲ ਰਿਹਾ ਹੈ ਤੇ ਪੂਰੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ। ਸਮਾਨ ਦੀ ਕਿਸੇ ਤਰ੍ਹਾਂ ਦੀ ਕੋਈ ਛੋਟ ਹੈ ਨਹੀਂ। ਮੇਰਾ ਨਾਮ ਅਨਿਸ਼ ਕੁਮਾਰ ਹੈ। ਸਾਡੀ ਫਰਮ ਦਾ ਨਾਮ ਸੂਰਜਬਾਨ ਹੌਪੀਟਲ ਫੁਰਮੰਡੀ ਪਟਿਆਲੇ ਹੈ। ਅੱਜ ਸਾਡੇ ਕੋਲ ਮਿਤੀ 8 5 25 ਨੂੰ ਫੂਡ ਸਪਲਾਈ ਵਾਲੇ ਪੁੱਛ ਲਾਇਏ ਤੇ ਕਿ ਤੁਹਾਡੇ ਕੋਲ ਸਮਾਨ ਸਾਡੇ ਕੋਲ ਅਵੇਲੇਬਲ ਹੈਗਾ। ਜਿਸ ਟਾਈਮ ਵੀ ਸਾਡੇ ਕੋਲ ਮਾਰ ਜੋ ਵੀ ਹੋਏਗਾ ਅਸੀਂ ਦੇਣਗੇ ਜਦ ਵਰਜੀ ਆਓ ਸਾਡੇ ਕੋਲ ਲੈ ਸਕਦੇ। ਮੇਰੇ ਨਾਮ ਜੀ ਸਚਿਨ ਗੁਪਤਾ ਦਾਲਲੇਲੀ ਚੌਂਕ ਦਾ ਨਿਵਾਸੀ। ਇਹ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁਪਤਾ ਜੀ ਅਪਾਰਟਮੈਂਟ ਦਾ ਸਟੋਰ। ਨਾ ਉਹਨਾਂ ਕੋਲ ਸਟਾਕ ਪੂਰਾ ਕਿ ਸេចਕਿ ਇਹਦੀ ਕੋਈ ਮੀਨੀ ਮੱਧੀਆ ਸਮਾਨ ਨਹੀਂ ਰਿਹਾ ਸਾਰਾ। ਸਾਡੇ 'ਚ ਵੀ ਕੋਈ ਘਬਰਾਹਟ ਨਹੀਂ ਹੈ ਕਿਉਂਕਿ ਸਾਨੂੰ ਕਦਾ ਸਮਾਨ ਉਹਦੇ ਪੂਰਾ ਮਿਲ ਜਾਂਦਾ। ਟੀਫੰਦ ਦਾ ਨਾਮ ਹੈ ਗਣਪਤਰਾਏ ਸੁਰਿੰਦਰ ਕੁਮਾਰ ਲੋਕੇਸ਼ਨ ਹੈ ਗੁਰਮੰਡੀ ਸਾਡੇ ਬਕਸਰ ਵਾਲੇ ਪਾਸਿਓਂ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਨੇ ਵੀ ਹੋਰ ਜ਼ਿਆਦਾ ਵਿੱਚ ਟੇਡਿਆਂ ਦੇ ਵਿੱਚ ਆਪਣਾ ਗਿਨੀ ਕਾਟਨ ਹੋਇਆ ਸਨਫਲਾਵਰ, ਸਰਟਪੂੜਾ ਸ਼ੱਕਰ ਗੁੜ ਮਸਟਰਡ ਗਗਨ ਕੰਪਨੀ ਦਾ ਤੇ ਸੋ ਲਾਵਾ ਗਰਾਊਂਡ ਨਟ ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ ਖਰੀਦ ਸਕਦੇ ਹੋ ਮੈਂ ਬੀਜੇ ਗੁਪਤਾ ਸਾਡੀ ਫਰਮ ਦਾ ਨਾਮ ਹੈ ਉਹ ਮੋਤੀ ਨਾਮਿੰਦਰ ਕੁਮਾਰ ਟਟਿਆਲਾ ਗੁਰਮੰਡੀ ਵਿਖੇ ਸਾਡੇ ਚਿਨੀ ਦਾ ਹੌਂਸੇਲ ਦਾ ਗੰਮ ਹੈ ਜੋ ਇਹ ਭਾਰਤ ਪਾਕਿਸਤਾਨ ਦੀ ਫੌਂਡੋਵਰਸੀ ਦੇ ਦੌਰਾਨ ਜੋ ਪੈਨਿਕ ਹੋਏ ਹੋਏ ਲੋਕ ਉਹ ਹੋਂ ਦੀ ਲੋੜ ਨਹੀਂ ਹੈ ਸਾਡੇ ਕੋਲ ਪ੍ਰਯਾਪਤ ਮਾਤਰਾਵਾਂ ਪੂਰੇ ਬਾਜ਼ਾਰ ਚ ਦੇਣ ਲਈ ਪ੍ਰਾਪਤ ਮਾਤਰਾ ਦਾ ਚੀਨੀ ਹੈ ਤੇ ਪਿੱਛੋਂ ਕੋਈ ਸਪਲਾਈ ਦੀ ਰੋਕ ਨਹੀਂ ਲੱਗੀ ਹੋਈ ਸਾਡੀ ਫਰਮ ਦਾ ਨਾਮ ਲੈਚੀ ਲੰਬਚਨਾਲ ਹੈ ਜੋ ਕਿ ਇਸ ਨੌਰੀਗੇਟ ਪਟਿਆਲਾ ਹੈਗੀ ਤੇ ਸਾਡੇ ਕੋਲ ਦਾਣਾਂ ਦਾ ਵਿਸ਼ੇ ਵਿੱਚ ਮੂੰਗੀ ਮਸਰੀ ਕਾਲੇ ਜਨੇ चना दाल ਰਾਜਮਾ ਹਰੜ ਹਰ ਮਟਰ दाल ਮਟਰ ਹਰੀਫ ਜੀ ਦਾ ਸਪੈਸ਼ਲ ਸਟਾਕ ਹੈਗਾ ਕਿਸੇ ਵੀ ਜਨ ਨੂੰ ਕੋਈ ਘਬਰਾਣ ਦੀ ਲੋੜ ਨਹੀਂ ਹੈਗੇ ਇਨ ਕੇਸ ਕੋਈ ਕੋਈ ਵੀ ਕਿਸੇ ਨੂੰ ਕਿਤੇ ਵੀ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਬੈਠੇ ਆਂ ਸਾਡੇ ਕੋਲ ਆਓ ਹਰੇ ਨਾਲ ਸੰਪਰਕ ਕਰੋ ਸਰ ਜੀ ਕਾਲ ਜੀ ਮੈਂ ਗਿੰਪਲ ਹੈਪੀ ਪਾਰਕ ਗੈਸਿਸ ਅਸੋਸੀਏਸ਼ਨ ਵਿੱਚ ਗੱਲ ਕਰ ਰਹੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਆਫਿਸ ਦੇ ਵਿੱਚ 9 5 2025 ਵਿੱਚ ਇੱਕ ਇਨਸਪੈਕਸ਼ਨ ਹੋਈ ਹੈ ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਸਟੈਂਡਰਡ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਟਾਈਮ ਉਤੇ ਦੇਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ ਨਮਸਕਾਰ ਜੀ ਮੈਂ ਪੰਕਜ ਕੋਸਲਾ ਸੁਰਿੰਦਰਾ ਗੈਸ ਸਰਵਿਸ ਤੋਂ ਅੱਜ 9 ਪੰਜ 2025 ਬੀਤੀ ਨੂੰ ਸਾਡੇ ਕੋਲੇ ਫੂਡ ਸਪਲਾਈ ਦੀ ਸੀਨ ਟੀਮ ਐਲਪੀਜੀ ਦਾ ਸਰਵੇ ਕਰਨ ਆਈ ਹੈ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ LPG ਦੇ ਸਰਵੇ ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ ਜੋ ਇਹ ਸਥਿਤੀ ਪਹਿਲਾਂ ਵੀ ਬਣੀ ਹੋਈ ਹੈ ਬਿਲਕੁਲ ਘਬਰਾਣ ਦੀ ਲੋੜ ਨਹੀਂ ਅਸੀਂ ਪ੍ਰੋਪਰਲੀ ਤਤਪਰ ਹਾਂ 24 ਘੰਟੇ ਤਤਪਰ ਹਾਂ ਕਿਸੇ ਤਰੀਕੇ ਦੀ LPG ਦੀ ਕੋਈ ਵੀ ਦਿੱਕਤ ਲੋਕਾਂ ਨੂੰ ਕੋਈ ਵੀ ਕਿੱਦ ਨਹੀਂ ਆਣੀ ਦਿੱਤੀ ਜਾਏਗੀ ਲੋਕ ਪੈਨਿਕ ਕ੍ਰੀਏਟ ਨਾ ਕਰਨ ਬਿਲਕੁਲ ਨਾਰਮਲ ਸਪਲਾਈ ਆਏਗੀ ਲੋਕਾਂ ਦੇ ਘਰਾਂ ਦੇ ਅੰਦਰ ਜਿੱਦਾਂ ਪਹਿਲਾਂ ਆਉਂਦੀ ਸੀ ਉਦਾਂ ਹੀ ਆਏਗੀ ਬਿਲਕੁਲ ਪੈਨਿਕ ਸਿਚੁਏਸ਼ਨ ਕ੍ਰੀਏਟ ਨਾ ਕਰੋ ਨਮਸਕਾਰ ਜੀ ਸਾਡੇ ਪਿਆਰੇ ਗ੍ਰਾਹਕ ਭਾਈਓ मैं आपको ये सूचित करना चाहता हूँ कि हमारे सभी आउटलेट्स पे चाहे वो आई का है या बीपीसीएल का एच पी का है आपको सफिशेंट प्रोडक्ट मिलेगा हमारे टैंक फुल हैं आप प्लीज़ जो हमारे बॉर्डर पे हालात हैं उनको देख के पैनिक मत कीजिए और प्रोडक्ट्स स्टोर मत कीजिए ये हमारे लिए सेफ भी नहीं है मैं जसपाल जुनेजा प्रधान पेट्रोलियम डीलर्स एसोसिएशन डिस्ट्रिक्ट पटियाला आम लोगों को बेनती करना चाहना कि ਸਾਡੇ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਇੰਡੀਅਨ ਆਇਲ ਹੈ ਚਾਹੇ ਉਹ ਹਿੰਦੁਸਤਾਨ ਪੈਟਰੋਲੀਅਮ ਹੈ ਚਾਹੇ ਉਹ ਭਾਰਤ ਪੈਟਰੋਲੀਅਮ ਹੈ ਕਿਸੇ ਵੀ ਪੈਟਰੋਲ ਪੰਪ ਤੇ ਤੇਲ ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ ਕੋਈ ਕਮੀ ਨਹੀਂ ਹੈ ਸਾਡਾ ਸੰਗਰੂਰ ਟਰਮੀਨਲ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਸਾਨੂੰ ਪੂਰੀ ਸਪਲਾਈ ਰਿਲੀਜ਼ ਕਰ ਰਿਹਾ ਹੈ ਮੈਂ ਹੈਪੀ ਅਸਿਗ ਮੈਨੇਜਰ ਮਸਤ ਸਰਵਿਸ ਸਟੇਸ਼ਨ ਪਟਿਆਲਾ ਘਵਾਰਾ ਚੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਡੇ ਪੈਟਰੋਲ ਪੰਪ ਤੇ ਕਿਸੇ ਤਰ੍ਹਾਂ ਦੀ ਪੈਟਰੋਲ ਡੀਜ਼ਲ ਦੀ ਕਮੀ ਨਹੀਂ ਹੈਗੀ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਕਿਸੇ ਵੀ ਟਾਈਮ ਕੋਈ ਵੀ ਆ ਕੇ ਪੈਟਰੋਲ ਡੀਜ਼ਲ ਭਰਵਾ ਸਕਦਾ ਹੈ ਸਾਡੇ ਕੋਲ ਫੂਡ ਸਪਲਾਈ ਡਿਪਾਰਟਮੈਂਟ ਤੋਂ ਸਾਡੇ ਇੰਸਪੈਕਟਰ ਸਾਹਿਬ ਸਾਡੇ ਸਾਹਮਣੇ ਆਏ ਨੇ ਉਹਨਾਂ ਦੀ ਟੀਮ ਔਰ ਜਿਵੇਂ ਕਿ ਹਾਲਾਤ ਅੱਜ ਕੱਲ੍ਹ ਚੱਲ ਰਹੇ ਲੋਕੀ ਪੈਨਿਕ ਬਹੁਤ ਹੋ ਰਹੇ ਨੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈਗੀ ਹੈ ਬਸ ਬੇਨਤੀ ਇੰਨੀ ਹੈ ਕਿ ਕੋਈ ਵੀ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਜਦੋਂ ਮਰਜ਼ੀ ਆ ਕੇ ਪੈਟਰੋਲ ਡੀਜ਼ਲ ਸਾਡੇ ਤੋਂ ਪੰਪ ਤੋਂ ਲੈ ਸਕਦਾ ਸਾਰੇ ਹੀ ਪਟਿਆਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਪਾਰ ਦੇ ਵਿੱਚ ਪੈਨਿਕ ਚੱਲ ਰਿਹਾ ਹੈ ਸਿਸਟਮ ਤਣਾਅਪੂਰਨ ਮਾਹੌਲ ਚੱਲ ਰਿਹਾ ਉਸ ਦੇ ਮੱਧ ਵਿੱਚ ਨੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਤੇ ਇਹਦੇ ਨਾਲ ਲੱਗਦੀਆਂ ਏਜੰਸੀਆਂ ਪੰਡ ਗ੍ਰੇਨ ਵੇਅਰਹਾਊਸ ਮਾਰਕੀਟ ਤੇ ਪੰਚਪ ਕਿਸੇ ਵੀ ਪਟਿਆਲਾ ਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਸਾਡੇ ਕੋਲ ਕਣਕ ਅਤੇ ਚੌਲ ਦਾ ਪੂਰਾ ਸਟਾਕ ਹੈ ਦੇਸ਼ ਵਾਸੀਆਂ ਵਾਸਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜੋ ਕੰਮ ਕਰ ਰਹੇ ਨੇ ਉਹਦੇ ਵਾਸਤੇ ਕਿਸੇ ਵੀ ਪਟਿਆਲਾ ਨਿਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਅਸੀਂ ਤੁਹਾਡੇ ਨਾਲ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز